ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ। ਗੁਰਦੁਆਰਾ Ber Sahib ਸੁਲਤਾਨਪੁਰ ਲੋਧੀ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਤੋਂ ਬਾਅਦ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਜੀਵਨ ਦਾ ਲੰਮਾ ਸਮਾਂ ਕਿਤੇ ਰਹੇ ਸਨ ਤਾਂ ਉਹ ਸੁਲਤਾਨਪੁਰ ਸਾਹਿਬ ਦੀ ਇਹ ਧਰਤੀ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਰਹੇ। ਤਾਂ ਹੀ ਤਾਂ ਇਸ ਧਰਤੀ ਨੂੰ ਨਨਕਾਣਾ ਸਾਹਿਬ ਵੀ ਕਿਹਾ ਜਾਂਦਾ ਹੈ। ਇਹ ਉਹ ਪਵਿੱਤਰ ਬੇਰੀ ਹੈ ਜਿਸ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਵੇਈਂ ਨਦੀ ਤੋਂ ਇਸ਼ਨਾਨ ਕਰਨ ਉਪਰੰਤ ਪਰਮਾਤਮਾ ਦੀ ਭਜਨ ਬੰਦਗੀ ਕਰਿਆ ਕਰਦੇ ਸਨ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਇਸੇ ਜਗ੍ਹਾ ਤੋਂ ਆਪਣੀ ਪਹਿਲੀ ਉਦਾਸੀ ਨੂੰ ਗਏ ਤਾਂ ਉਹਨਾਂ ਦਾ ਇੱਕ ਇੱਥੇ ਸ਼ਰਧਾਲੂ ਸੀ ਮੁਸਲਮਾਨ ਫਕੀਰ ਖਰਬੂਜੇ ਸ਼ਾਹ, ਜਿਸ ਦੀ ਮਸੀਤ ਦੇ ਵੀ ਆਪਾਂ ਪਹਿਲਾਂ ਵੀਡੀਓ ਵਿੱਚ ਦਰਸ਼ਨ ਕੀਤੇ ਹਨ। ਤਾਂ ਗੁਰੂ ਜੀ ਨਿਸ਼ਾਨੀ ਦੇ ਰੂਪ ਵਿੱਚ ਬੇਰੀ ਦੀ ਦਾਤਣ ਇੱਥੇ ਗੱਡ ਦਿੰਦੇ ਹਨ। ਜੋ ਬੇਰੀ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਇਹ ਗੁਰੂ ਨਾਨਕ ਪਾਤਸ਼ਾਹ ਲਈ ਦਾਤਣ ਭਾਈ ਭਗੀਰਥ ਜੀ ਮਲਸੀਆਂ ਤੋਂ ਲੈ ਕੇ ਆਏ ਸਨ। ਬਹੁਤ ਸਾਰੀ ਸਿੱਖ ਸੰਗਤ ਸੁਲਤਾਨਪੁਰ ਲੋਧੀ ਗਈ ਹੋਵੇਗੀ, ਗੁਰਦੁਆਰਾ Ber Sahib ਦੇ ਦਰਸ਼ਨ ਕੀਤੇ ਹੋਣਗੇ, ਪਰ ਹੁਣ ਕਿਤੇ ਗਏ ਤਾਂ ਗੌਰ ਨਾਲ ਗੁਰਦੁਆਰਾ Ber Sahib ਦੇ ਦਰਸ਼ਨ ਕਰਿਓ। ਤੁਹਾਨੂੰ ਦੋ ਚਾਰ ਗੱਲਾਂ ਅਜਿਹੀਆਂ ਇਤਿਹਾਸ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਦੇਣੀਆਂ ਜੋ ਤੁਹਾਡੇ ਦਿਮਾਗ ਦੇ ਵਿੱਚ ਰਹਿੰਦੀ ਜ਼ਿੰਦਗੀ ਤੱਕ ਰਹਿਣਗੀਆਂ। ਇੱਕ ਤਾਂ ਗੁਰਦੁਆਰਾ Ber Sahib ਦੀ ਜਿਹੜੀ ਇਮਾਰਤ ਆ, ਜਦੋਂ ਤੁਸੀਂ ਦੇਖੋਗੇ ਇਹ ਇੱਕ ਮਹਿਲ ਦਾ ਰੂਪ ਹੈ। ਜਿਵੇਂ ਮਹਿਲ ਬਣਿਆ ਹੁੰਦਾ ਸੀ ਰਾਜੇ ਮਹਾਰਾਜਿਆਂ ਦਾ, ਉਸੇ ਤਰ੍ਹਾਂ ਇਸ ਦੀ ਇਮਾਰਤ ਬਣਾਈ ਗਈ ਹੈ, ਇਸ ਦੀ ਦਿੱਖ ਉਸੇ ਤਰ੍ਹਾਂ ਹੈ। ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਜਿਵੇਂ ਇੱਕ ਰਾਜੇ ਦਾ ਮਹਿਲ ਹੁੰਦਾ ਹੈ, ਇਸੇ ਤਰ੍ਹਾਂ ਬਣਾਈ ਗਈ ਹੈ ਇਹ ਇਮਾਰਤ। ਕਿਉਂਕਿ ਇਹ ਇਮਾਰਤ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਬਣਾਈ ਸੀ। ਇਹ ਸਮਾਂ ਜਦੋਂ ਜੱਸਾ ਸਿੰਘ ਆਹਲੂਵਾਲੀਏ ਦੀ ਰਿਆਸਤ ਸੀ, ਕਪੂਰਥਲਾ ਰਿਆਸਤ। ਇਸ ਤੋਂ ਬਾਅਦ ਮਹਾਰਾਜਾ ਜਗਜੀਤ ਸਿੰਘ ਕਪੂਰਥਲਾ ਦੇ ਰਾਜਾ ਹੋਏ ਨੇ, ਉਹਨਾਂ ਨੇ ਇਹ ਇਮਾਰਤ ਬਣਾਈ ਹੈ। ਹੁਣ ਰਾਜੇ ਨੇ ਇਮਾਰਤ ਬਣਾਈ ਹੈ ਤੇ ਇਹਦੀ ਦਿੱਖ ਮਹਿਲ ਵਰਗੀ ਹੋਣੀ ਸੁਭਾਵਿਕ ਹੈ। ਮਹਾਰਾਜਾ ਕਪੂਰਥਲਾ ਨੇ ਕਹਿੰਦੇ ਇੱਥੇ ਚਾਰ ਭੱਠੇ ਲਵਾਏ ਸੀ ਇਸ ਇਮਾਰਤ ਨੂੰ ਬਣਾਉਣ ਵਾਸਤੇ। ਕੋਈ ਵੀ ਇੱਟ ਇੱਥੇ ਤੋੜ ਕੇ ਨਹੀਂ ਲਾਈ ਗਈ, ਸਾਂਚੇ ਤਿਆਰ ਕੀਤੇ ਗਏ। ਜੇ ਪੌਣੀ ਇੱਟ ਦੀ ਲੋੜ ਸੀ, ਅੱਧੀ ਦੀ ਜਿਹਨੂੰ ਡੇਲੀ ਕਹਿ ਦਿੰਦੇ ਆ, ਉਹਦੀ ਲੋੜ ਸੀ, ਤਾਂ ਉਦਾਂ ਦੇ ਸਾਂਚੇ ਤਿਆਰ ਕੀਤੇ ਗਏ। ਉਹਨਾਂ ਚਾਰਾਂ ਭੱਠਿਆਂ ਦੇ ਵਿੱਚ ਇਸ ਇਮਾਰਤ ਨੂੰ ਬਣਾਇਆ ਗਿਆ।
ਕੁਝ ਲਿਖਤਾਂ ਵਿੱਚ ਸਾਨੂੰ ਇਹ ਵੀ ਮਿਲਦਾ ਹੈ ਕਿ ਜੋ ਸੁਲਤਾਨਪੁਰ ਲੋਧੀ ਗੁਰਦੁਆਰਾ Ber Sahib ਦੀ ਇਮਾਰਤ ਹੈ, ਜਿੰਨੀ ਉੱਪਰ ਹੈ ਓਨੀਆਂ ਹੀ ਇਹਨਾਂ ਦੀਆਂ ਨੀਆਂ ਡੂੰਘੀਆਂ ਰੱਖੀਆਂ ਗਈਆਂ ਹਨ, ਓਨੀ ਹੀ ਇਹ ਧਰਤੀ ਦੇ ਵਿੱਚ ਹੈ, ਕਿਉਂਕਿ ਇਸ ਦੇ ਨਾਲ ਬਿਲਕੁਲ ਵੇਈਂ ਨਦੀ ਵਗਦੀ ਸੀ। ਵੇਈਂ ਨਦੀ ਦਾ ਜੋ ਵਹਾਅ ਸੀ ਉਹ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਵੀਡੀਓ ਬਣਾਈ ਆ ਉਸ ਵਿੱਚ ਵੀ ਤੁਹਾਨੂੰ ਦਿਖਾਇਆ, ਜਿੱਥੇ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਬੇਰੀ ਹੈ, ਉਸ ਦੇ ਬਿਲਕੁਲ ਨਾਲ ਵੇਈਂ ਨਦੀ ਵਗਦੀ ਹੁੰਦੀ ਸੀ। ਅੱਜ ਵੇਈਂ ਨਦੀ ਦਾ ਇੱਕ ਹਿੱਸਾ ਰਹਿ ਗਿਆ, ਇਦੂ ਤਿੱਗਣੀ ਵੇਈਂ ਨਦੀ ਸੀ ਜੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਵਗਦੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਇਸ ਵੇਈਂ ਨਦੀ ਦੇ ਕਿਨਾਰੇ ਤੇ ਹੀ ਬੈਠ ਕੇ ਭਗਤੀ ਕਰਿਆ ਕਰਦੇ ਸਨ। ਹੁਣ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਦੂਰੋਂ ਵੇਖੋਗੇ ਤਾਂ ਇੱਕ ਮਹਿਲ ਲੱਗਦਾ ਹੈ। ਇਸ ਦੀ ਦਿੱਖ, ਇਸ ਦੀਆਂ ਬਾਰੀਆਂ, ਇਸ ਦੇ ਦਰਵਾਜ਼ੇ, ਇਸ ਦੀ ਬਣਤਰ ਇੱਕ ਮਹਿਲ ਦੇ ਤਰ੍ਹਾਂ ਬਣਾਈ ਗਈ ਹੈ। ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ ਤਾਂ ਤਿੰਨ ਦਿਨ ਅਲੋਪ ਰਹੇ। ਤਾਂ ਲੋਕ ਬੇਬੇ ਨਾਨਕੀ ਜੀ ਨੂੰ ਕਹਿਣ ਲੱਗੇ, ਤੇਰਾ ਵੀਰ, ਤੇਰਾ ਭਰਾ ਡੁੱਬ ਗਿਆ ਹੈ। ਤੇ ਬੇਬੇ ਨਾਨਕੀ ਜੀ ਨੇ ਉਸ ਸਮੇਂ ਬਹੁਤ ਸੋਹਣਾ ਜਵਾਬ ਦਿੱਤਾ। ਬੇਬੇ ਨਾਨਕੀ ਜੀ ਕਹਿੰਦੇ, ਮੇਰਾ ਵੀਰ ਤਾਂ ਡੁੱਬਦਿਆਂ ਨੂੰ ਤਾਰਨ ਆਇਆ ਹੈ, ਉਹ ਡੁੱਬਦਾ ਨਹੀਂ। ਧੰਨ ਸੀ ਬੇਬੇ ਨਾਨਕੀ, ਧੰਨ ਹੈ ਗੁਰੂ ਨਾਨਕ ਪਾਤਸ਼ਾਹ। ਇਸ ਨਦੀ ਵਿੱਚ ਅਲੋਪ ਹੋਣ ਤੋਂ ਬਾਅਦ ਤਿੰਨਾਂ ਦਿਨਾਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਪ੍ਰਗਟ ਹੋਏ ਇਸ ਜਗ੍ਹਾ ਤੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਮੂਲ ਮੰਤਰ ਦਾ ਉਚਾਰਨ ਕੀਤਾ। ਜਿਸ ਜਗ੍ਹਾ ਤੇ ਮੂਲ ਮੰਤਰ ਦਾ ਉਚਾਰਨ ਕੀਤਾ ਉਸ ਜਗ੍ਹਾ ਦੇ ਵੀ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ ਦਰਸ਼ਨ ਕਰਵਾਵਾਂਗੇ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ, ਨਾ ਹਮ ਹਿੰਦੂ ਨਾ ਮੁਸਲਮਾਨ। ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ। ਸਤਨਾਮ ਸ੍ਰੀ ਵਾਹਿਗੁਰੂ। ਲਿਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।